ਕੋਈ ਸੰਨਦ ਜਾਰੀ ਹੋਣ ਤੋਂ ਬਾਅਦ ਮੰਨ ਲਓ ਜ਼ਮੀਨ ਵੇਚ ਦੇਵੇ, ਉਹਦਾ ਹੱਲ ਜੀ ਕੋਈ?
ਹਾਂਜੀ ਹਾਂਜੀ, ਉਹਦਾ ਹੱਲ ਇਹ ਦੇਖੋ, ਮੇਰੀ ਗੱਲ ਸੁਣੋ, ਵੈਸੇ ਤਾਂ ਇਹ ਜਦੋਂ taqseem ਦਾ ਕੇਸ ਪੈ ਜਾਂਦਾ, ਉਹਦੇ ਉੱਤੇ ਤਹਿਸੀਲਦਾਰ ਤੋਂ ਲੈ ਕੇ ਵੀ ਕੱਲ੍ਹ ਨੂੰ ਜ਼ਮੀਨ ਕੋਈ ਵੇਚੇ ਨਾ, ਉਹਦੇ ਉੱਤੇ ਨੋਟ ਦਵਾ ਦੇਣਾ ਚਾਹੀਦਾ ਵੀ ਜਿੰਨਾ ਚਿਰ ਸਾਡਾ ਕੇਸ ਚੱਲਦਾ ਆਪਦੇ ਹਿੱਸੇ ਦੀ ਜ਼ਮੀਨ ਵੇਚ ਸਕਦਾ।
ਹਾਂਜੀ ਹਾਂਜੀ
ਸਪੈਸ਼ਲ ਤਾਂ ਵਿਕਦੀ ਨਹੀਂ ਹੁਣ, ਵੈਸੇ ਹਿੱਸੇ 'ਚ ਵਿਕਦੀ ਹੈ।
ਹਾਂ ਹਾਂਜੀ ਹਾਂ, ਠੀਕ ਹੈ ਜੀ, ਠੀਕ ਆ।
ਉਹ ਹਿੱਸੇ ਦੀ ਵਿਕੀ ਹੋਈ ਜ਼ਮੀਨ ਉਹਦੇ ਹਿੱਸੇ 'ਚੋਂ ਕੱਟਣੀ ਆਪਾਂ ਨੇ।
ਅੱਗੇ ਮੈਂ ਮੰਨ ਲਓ ਜਿਹੜਾ ਨਵਾਂ ਮਾਲਕ ਆ ਜਾਊਗਾ।
ਜਿਹੜਾ ਨਵਾਂ ਮਾਲਕ ਹੈ ਉਹਨੇ ਦਾ ਮਾਲਕ ਉਹਨੂੰ ਜਮਾ ਦਾਂਗੇ ਬੰਦੇ ਨੂੰ, ਬਾਕੀ ਦਾ ਉਹਨੂੰ ਜਮਾ ਦਾਂਗੇ ਆਪਾਂ।
ਠੀਕ ਹੈ ਜੀ, ਹੋਏਗਾ।
ਉਹਦਾ ਅਮਲ ਹੋਣਾ ਹੈ। ਹਾਂ।
ਕੋਈ ਬੰਦਾ ਜਾਲੀ ਰਜਿਸਟਰੀ ਕਰਵਾ ਰਿਹਾ, ਜੇ ਉਹਦੀ ਪਹਿਚਾਣ ਕਰਨੀ ਹੋਵੇ ਉਹਦੀ ਕੀ ਹੋ ਸਕਦੀ ਹੈ ਜੀ?
ਹੂੰ ਜਾਲੀ ਰਜਿਸਟਰੀ ਦਾ ਦੇਖੋ, ਮੇਰੀ ਗੱਲ ਸੁਣੋ, ਇਹ ਹੁਣ ਮੈਂ ਸੁਣਿਆ ਇੱਕ ਦੋ ਕੇਸਾਂ 'ਚ ਵੀ ਕੋਈ ਬੰਦਾ ਆਧਾਰ ਕਾਰਡ ਜਾਲੀ ਬਣਾ ਲੈਂਦਾ।
ਹਾਂਜੀ, ਠੀਕ ਆ।
ਆਧਾਰ ਕਾਰਡ ਜਾਲੀ, ਹੁਣ ਤੁਸੀਂ ਹੋ, ਤੁਹਾਡਾ ਨਾਮ ਰਾਮ ਸਿੰਘ ਹੈ, ਜਿਹੜਾ ਬੰਦਾ ਤੁਹਾਡੇ ਨਾਂ ਦਾ ਕੋਈ ਆਧਾਰ ਕਾਰਡ ਬਣਾ ਰਿਹਾ ਜਾਲੀ, ਉਹ ਗਾਹਾਂ ਜਿਹੜਾ ਤਸਦੀਕ ਕਰਨ ਵਾਲਾ ਉਹ 'ਚ ਉਹ ਫਸੂਗਾ ਜਿਹੜਾ ਗਵਾਹ ਹੈ।
ਹਾਂਜੀ ਹਾਂਜੀ ਹਾਂ। ਹੂੰ ਜਿਹੜਾ ਵੈਰੀਫਾਈ ਗਵਾਹ ਆ।
ਜਦ ਉਹਨੂੰ ਪਤਾ ਹੈ ਵੀ ਇਹ ਬੰਦਾ ਰਾਮ ਸਿੰਘ ਹੈ ਨਹੀਂ, ਰਾਮ ਸਿੰਘ ਤਾਂ ਕੋਈ ਹੋਰ ਹੈ, ਉਹਨੇ ਰਾਮ ਸਿੰਘ ਦਾ ਆਧਾਰ ਕਾਰਡ ਬਣਾ ਕੇ ਰਜਿਸਟਰੀ ਕਰਾ ਰਿਹਾ ਹੈ, ਤਾਂ ਉਹ 'ਚ ਜਿਹੜੀ ਸਭ ਤੋਂ ਵੱਡਾ ਨੁਕਸਾਨ ਉਸ ਬੰਦੇ ਨੂੰ ਹੈ ਜਿਹੜਾ ਉਹਨੂੰ ਤਸਦੀਕ ਕਰ ਰਿਹਾ।
ਨਹੀਂ ਨਹੀਂ, ਹੋਰ ਆ। ਹੂੰ ਹੂੰ ਹੂੰ
ਇਸ ਕਰਕੇ ਤਸਦੀਕ ਕਰਨ ਲੱਗੇ ਸਾਰੇ ਬੰਦੇ ਨੂੰ ਆਪਦੀ ਚੌਕਸੀ ਨਾਲ ਸਹੀ ਤਸਦੀਕ ਕਰਨੀ ਚਾਹੀਦੀ ਹੈ ਬੰਦੇ ਦੀ, ਤਾਂ ਕਿ ਕੱਲ੍ਹ ਨੂੰ ਖਰੀਦਣ ਵਾਲਾ ਕੋਈ ਹੈ, ਵੇਚਣ ਵਾਲਾ ਕੋਈ ਹੈ, ਇਹ 'ਚ ਫਸ ਜਾਂਦਾ ਗਵਾਹ, ਗਵਾਹ ਸਜ਼ਾ ਕੱਟ ਕੇ ਆਉਂਦਾ।
ਤਸਦੀਕ ਕਰ ਰਿਹਾ। ਹੂੰ ਹੂੰ
ਉਹਨੂੰ ਆਪਦੀ ਤਸੱਲੀ ਕਰਕੇ ਹੀ ਗਵਾਹੀ ਪਾਉਣੀ ਚਾਹੀਦੀ ਹੈ।
ਸਹੀ ਗੱਲ ਹੈ ਜੀ।
ਮੇਰੀ ਇਹ ਸਭ ਤੋਂ ਵੱਡੀ ਰਾਏ ਹੈ ਵੀ ਗਵਾਹ ਨੂੰ ਕਦੇ ਵੀ ਬਗੈਰ ਤਸੱਲੀ ਕਰੇ ਗਵਾਹੀ ਨਹੀਂ ਪਾਉਣੀ ਚਾਹੀਦੀ, ਆ ਪੂਰੀ ਤਸੱਲੀ ਕਰਕੇ।
ਠੀਕ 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 ਹੈ। ਪੂਰਾ ਮਤਲਬ ਐਨ ਵੈਰੀਫਾਈ ਕਰੇ, ਐਨ ਤਸੱਲੀ ਕਰੇ।
ਹਾਂ,
ਕਹਿੰਦੇ ਪੁਰਾਣੀ ਵਸੀਅਤ ਤੇ ਕੋਈ ਨਵੀਂ ਵਸੀਅਤ ਵਿੱਚ ਅੰਤਰ ਵੀ ਹੁੰਦਾ ਕਿ ਨਹੀਂ?
ਪੁਰਾਣੀ ਤੇ ਨਵੀਂ ਵਸੀਅਤ ਦਾ ਕੋਈ ਅੰਤਰ ਨਹੀਂ ਹੈ ਜੀ। ਪੁਰਾਣੀ ਵਸੀਅਤ ਦਾ ਦੇਖੋ, ਜੇ ਹੁਣ ਪਹਿਲਾਂ ਕੋਈ ਪੁਰਾਣੀ ਵਸੀਅਤ ਹੋਈ ਹੋਈ ਹੈ, ਪੁਰਾਣੀ ਤੋਂ ਬਾਅਦ ਕੋਈ ਵਸੀਅਤ ਕਰਤੀ, ਉਹਦੇ ਵਿੱਚ ਵੇਰਵਾ ਪਤਾ ਹੀ ਮੈਂ ਪਹਿਲਾਂ ਫਲਾਣੇ ਦੇ ਨਾਂ ਵਸੀਅਤ ਕੀਤੀ ਸੀ, ਮੈਂ ਉਹਨੂੰ ਕੈਂਸਲ ਕਰਦਾ ਤੇ ਉਸ ਤੋਂ ਬਾਅਦ ਮੈਂ ਅੱਜ ਵਸੀਅਤ ਜਿਹੜੀ ਕਰ ਰਿਹਾ ਮੈਂ ਫਲਾਣੇ ਬੰਦੇ ਦੇ ਨਾਂ ਤੇ ਕਰ ਰਿਹਾ, ਉਹ ਪੁਰਾਣੀ ਨਵੀਂ 'ਚ ਫਰਕ ਪੈ ਗਿਆ, ਉਹ ਪੁਰਾਣੀ ਦੀ ਕੋਈ ਵੈਲਿਊ ਨਹੀਂ ਰਹੀ।
ਠੀਕ ਹੈ ਜੀ। ਹਾਂਜੀ ਹਾਂ, ਠੀਕ ਆ। ਹਾਂ, ਪੁਰਾਣੀ 'ਚ ਨਾਮ ਹੋਰ ਆ, ਨਵੀਂ 'ਚ ਹੋਰ ਆ।
ਹਾਂ, ਫਿਰ ਉਹ ਨਵੀਂ ਵਸੀਅਤ ਮੰਨੀ ਜਾਊਗੀ, ਜਿਹੜੀ ਪੁਰਾਣੀ ਉਹਨੇ ਕੈਂਸਲ ਕਰਤੀ ਉਹ ਖਤਮ ਹੋ ਜਾਊਗੀ।
ਅੱਛਾ, ਜਿਹੜੇ ਖਾਨਾ ਕਾਸ ਵਿੱਚ ਬੈਠੇ ਹੁੰਦੇ ਨੇ, ਕੀ ਉਹ ਜ਼ਮੀਨ ਵੇਚ ਸਕਦੇ ਨੇ ਜਾਂ ਨਹੀਂ?
ਇਹ ਖਾਨਾ ਕਾਸ਼ਤ 'ਚ ਦੋ ਤਰ੍ਹਾਂ ਦਾ ਹੁੰਦਾ, ਇੱਕ ਤਾਂ ਹੁੰਦਾ ਹੈ ਕਾਸਤ ਦੇ ਬੇਸ ਤੇ, ਕਾਸਤ 'ਚ ਬੈਠਿਆ ਬੰਦਾ, ਉਹ ਤਾਂ ਵੇਚ ਹੀ ਨਹੀਂ ਸਕਦਾ ਜੀ।
ਠੀਕ ਆ। ਉਹਦਾ ਵੇਰਵਾ ਕਿਵੇਂ ਦੇ ਸ
ਜੇ ਜੇ ਤਾਂ ਉਹ ਬਤੌਰ ਹਿੱਸੇਦਾਰ ਹੈ, ਖੇਵਟ 'ਚ ਮਾਲਕ ਵੀ ਹੈਗੇ ਤੇ ਖਾਨਾ ਕਾਸ਼ਤ 'ਚ ਉਹਦੇ ਨਾਲ girdavri, ਫਿਰ ਤਾਂ ਉਹ ਵੇਚ ਹੀ ਸਕਦਾ ਜੀ।
ਠੀਕ ਹੈ ਜੀ।
ਅੱਛਾ, ਇੱਕ ਹੁੰਦਾ ਗੈਰ ਮਰੂਸੀ, ਜਿਹੜੇ ਦਾ ਮਾਲਕ ਹੈ ਨਹੀਂ ਪਰ ਉਹਦੇ ਨਾਲ girdavri ਹੈ, ਉਹ ਬਾਹਰ ਹੈ, ਉਹ ਨਹੀਂ ਵੇਚ ਸਕਦਾ।
ਪਰ ਉਹ ਬਾਹਰ ਹੈ ਜ਼ਮੀਨ। ਠੀਕ ਆ।
ਅੱਛਾ, ਇੱਕ ਹਿੱਸੇਦਾਰ ਖਾਨਾ ਕਾਸ਼ਤ 'ਚ ਕਈ ਵਾਰੀ ਖਰੀਦੀ ਹੋਈ ਹੁੰਦੀ ਹੈ, ਕੋਈ ਸਪੈਸ਼ਲ ਨੰਬਰ ਖਰੀਦੇ ਹੋਏ ਚੱਲੇ ਆ ਰਹੇ ਨੇ, ਉਹ ਵੇਚ ਸਕਦਾ ਜੀ ਖਾਨਾ ਕਾਸ਼ਤ ਵਾਲਾ ਵੀ, ਜੇ ਮਾਲਕ ਹੈ ਉਹ।
ਠੀਕ ਹੈ ਜੀ। ਹਾਂਜੀ, ਖਾਨਾ ਕਾਸ ਜੇ ਮਾਲਕ ਆ ਉਹ।
ਖਾਨਾ ਕਾਸ਼ਤ 'ਚ ਜੇ ਮਾਲਕ ਹੈ ਤਾਂ ਵੇਚ ਸਕਦਾ, ਜੇ ਖਾਨਾ ਕਾਸ਼ਤ 'ਚ ਗੈਰ ਮਰੂਸੀ ਹੈ ਬਤੌਰ ਜਾਣੀ ਕਿ ਮਾਲਕ ਹੈ ਨਹੀਂ, ਤਾਂ ਉਹ ਨਹੀਂ ਵਿਕ ਸਕਦੀ।
ਠੀਕ ਹੈ ਜੀ। ਹਾਂਜੀ, ਉਹ ਨਹੀਂ ਵਿਕ ਸਕਦੀ ਜੀ। ਠੀਕ ਹੈ ਦੋਸਤੋ, ਜਿਹੜਾ ਆਪਾਂ ਨੇ ਐਪ ਬਣਾਇਆ Punjab De Heere ਜ਼ਮੀਨ taqseem ਇੰਤਕਾਲ ਫ਼ਰਦ ਦੀ ਜਾਣਕਾਰੀ ਦੇ ਲਈ, ਇਹਦੇ ਵਿੱਚ ਬਹੁਤ ਸਾਰੀ ਜਾਣਕਾਰੀ ਹੈਗੀ ਆ। ਜਦੋਂ ਤੁਸੀਂ ਇਹਨੂੰ ਡਾਊਨਲੋਡ ਕਰ ਲਿਆ, ਉਸ ਤੋਂ ਬਾਅਦ ਇਹਨੂੰ ਓਪਨ ਕਰੋਗੇ ਤੁਸੀਂ ਤਾਂ ਤੁਹਾਨੂੰ ਫ੍ਰੀ ਮਟੀਰੀਅਲ ਦੇ ਵਿੱਚ ਜਾਣਕਾਰੀ ਮਿਲੂਗੀ, ਰਿਕਾਰਡਡ ਵੀਡੀਓ ਦੇ ਵਿੱਚ ਜਾਣਕਾਰੀ ਮਿਲੂਗੀ ਤੇ ਇੱਕ ਲੈਂਡ ਰਿਕਾਰਡ ਵੀਡੀਓ ਆ। ਇਹ ਤਿੰਨ ਕਾਲਮ ਆਪਣੇ ਬਣੇ ਹੋਏ ਨੇ, ਤਿੰਨਾਂ ਦੇ ਵਿੱਚ ਡੇਢ ਸੌ ਤੋਂ ਵੱਧ ਵੀਡੀਓ ਪਈਆਂ ਨੇ। ਜੇ ਕਿਸੇ ਭਰਾ ਨੂੰ, ਭੈਣ ਨੂੰ ਕੋਈ ਪ੍ਰੋਬਲਮ ਹੈ ਐਪ ਦੇ ਸੰਬੰਧ ਵਿੱਚ ਤਾਂ ਤੁਸੀਂ ਬਾਹਠ ਅੱਠ ਸੌ ਇਕੱਤੀ ਜ਼ੀਰੋ ਸਤਵੰਜਾ ਜ਼ੀਰੋ ਦੋ ਤੇ ਕਾਲ ਕਰ ਸਕਦੇ ਹੋ, WhatsApp ਕਰ ਸਕਦੇ ਹੋ। ਕਈ ਬੰਦੇ ਕਹਿੰਦੇ ਨੇ ਵੀ ਹਾਂ ਕੋਈ ਕੋਈ ਉਹਨੂੰ ਕੋਈ ਪੁਰਾਣੀ ਫ਼ਰਦ ਦਿਖਾਇਆ ਜਾਂਦਾ, ਨਵੀਂ ਤੇ ਲੋਨ ਚੱਲ ਰਿਹਾ ਹੁੰਦਾ। ਅਗਲਾ ਕਹਿੰਦਾ ਮੈਂ ਹਫ਼ਤਾ ਪਹਿਲਾਂ ਕਰਾ ਕਢਵਾਈ ਆ ਫਰਦ, ਤੇ ਉਦੋਂ ਬਾਅਦ ਹਫ਼ਤੇ ਬਾਅਦ ਜਦੋਂ ਉਹਨੇ ਬੰਦੇ ਨੇ ਫਰਦ ਕਢਵਾ ਲਈ, ਉਹਤੇ ਉੱਪਰ ਲੋਨ ਕਰਵਾ ਲਿਆ ਉਹਨੇ, ਜਿਵੇਂ ਮਰਜ਼ੀ ਕਰਵਾਤਾ।
ਹੂੰ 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 ਠੀਕ ਹੈ।
ਜਿਹੜਾ ਖਰੀਦ ਰਿਹਾ ਉਹਨੂੰ ਦਿਖਿਆ ਵੀ ਭਾਈ ਇਹਦੇ ਉੱਪਰ ਕੋਈ ਲੋਨ ਨਹੀਂ ਹੈਗਾ, ਤੇ ਬਾਅਦ ਦੇ ਵਿੱਚ ਉਹ ਬੰਦੇ ਨੂੰ ਹੁਣ ਕੀ ਸਾਵਧਾਨੀ ਰੱਖਣੀ ਚਾਹੀਦੀ ਆ ਜੇ?
ਹੂੰ। ਸਾਵਧਾਨੀ ਤਾਂ ਇਹ ਨਾ, ਉਸ ਟਾਈਮ ਜਾਣੀ ਕਿ ਉਹ ਬੰਦੇ ਨੂੰ ਜਿਸ ਦਿਨ ਰਜਿਸਟਰੀ ਕਰਾ ਰਿਹਾ ਉਹ, ਉਸ ਦਿਨ ਤੁਰਤ ਫਰਦ ਕਢਾ ਲੇ, ਪੁਰਾਣੀ ਫਰਦ ਨੂੰ ਮੰਨੀ ਨਾ, ਲਿਖਣ ਵਾਸਤੇ ਦਵੀ ਨਾ।
ਹਾਂਜੀ, ਠੀਕ ਆ, ਠੀਕ ਹੈ ਜੀ।
ਉਸ ਟਾਈਮ ਖਰੀਦਦਾਰ ਨੂੰ ਇਹ ਚਾਹੀਦਾ ਮੈਂ ਤਾਂ ਅੱਜ ਹੀ ਫਰਦ ਕਢਾ ਕੇ ਅੱਜ ਹੀ ਰਜਿਸਟਰੀ ਕਰਾਊਂਗਾ।
ਅੱਛਾ, ਵੀ ਤੁਰਤ ਫਰਦ ਕਢਾਉਣੀ ਜ਼ਰੂਰੀ ਹੈ,
ਤੁਰਤ ਤੁਰ ਤੁਰ ਫਰਦ ਕਢਾ ਲਓ, ਜੇ ਉਹ ਤੇ ਕੋਈ ਲੋਨ ਹੋਊਗਾ ਤਾਂ ਪਤਾ ਲੱਗ ਜੂਗਾ।
ਪਤਾ ਲੱਗ ਜਾਊਗਾ। ਠੀਕ ਹੈ ਜੀ।
ਐਂ ਤਾਂ ਕਈ ਬੰਦੇ ਬਾਹਲੇ ਹੁਸ਼ਿਆਰ ਹੁੰਦੇ ਨੇ, ਉਹ ਇੱਕ ਦਿਨ 'ਚ ਦੋ ਫਰਦਾਂ ਕਢਾ ਲੈਂਦੇ ਨੇ, ਉਸੇ ਦਿਨ ਰਜਿਸਟਰੀ ਵੀ ਕਰਾ ਦਿੰਦੇ ਨੇ, ਉਸੇ ਦਿਨ ਲੋਨ ਵੀ ਪਹਿਲਾਂ ਕਰਾ ਲੈਂਦੇ ਨੇ।
ਹਾਂ ਜੀ। ਅੱਛਾ ਜੀ। ਉਹ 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 ਕਿਵੇਂ ਜੀ?
ਐਂ ਰਜਿਸਟਰੀ ਦਾ ਇੰਤਕਾਲ ਹੋਣ ਨੂੰ ਇੱਕ ਦੋ ਚਾਰ ਦਿਨ ਤਾਂ ਲੱਗਦੇ ਨੇ, ਪੰਦਰਾਂ ਦਿਨ ਵੀਹ ਦਿਨ ਲੱਗਦੇ ਨੇ, ਇੰਨੇ 'ਚ ਲੋਨ ਵੀ ਕਰਾ ਦਿੰਦੇ ਨੇ।
ਹਾਂ ਹਾਂ ਜੀ, ਹਾਂ।
ਉਹ ਤਾਂ ਬੰਦੇ ਜਿਹੜੇ ਇਹੋ ਜਿਹੇ ਕੰਮ ਕਰਦੇ ਨੇ, ਇਹ ਕੰਮ ਹੋਣੇ ਨਹੀਂ ਚਾਹੀਦੇ ਵੈਸੇ। ਜਿਹੜੇ ਕਰਦੇ ਨੇ ਉਹਨਾਂ ਦੇ ਗਾਹਾਂ ਚਾਰ ਸੌ ਵੀਹ ਦੇ ਪਰਚੇ ਵੀ ਹੁੰਦੇ ਨੇ, ਫਿਰ ਬਹੁਤ ਹੈਰਾਨ ਹੁੰਦੇ ਨੇ।
ਹੂੰ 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 ਹੂੰ।
ਪਹਿਲਾਂ ਤਾਂ ਇਹ ਜੇ ਕਰ ਲੈਂਦੇ ਨੇ ਕੰਮ, ਬਾਅਦ 'ਚ ਉਹਨਾਂ ਨੂੰ ਪਛਤਾਉਣਾ ਵੀ ਬਹੁਤ ਪੈਂਦਾ ਨਾ, ਜਦੋਂ ਚਾਰ ਸੌ ਵੀਹ ਦੇ ਪਰਚੇ ਦਰਜ ਹੁੰਦੇ ਨੇ, ਫਿਰ ਲੈਣੇ ਦੇ ਦੇਣੇ ਪੈਂਦੇ ਨੇ ਜੀ।
ਹਾਂਜੀ। ਬਸ ਠੀਕ ਹੈ, ਠੀਕ ਆ,
ਉਹਨਾਂ ਦਾ ਫਾਇਦਾ ਕੀ ਇਹੋ ਜਿਹੇ ਕੰਮ ਕਰਨ ਦਾ ਜੀ?
ਠੀਕ ਹੈ ਜੀ, ਠੀਕ ਠੀਕ। ਉਹ ਐ ਵੀ ਜਦੋਂ ਜਦੋਂ ਜੇ ਤੁਰਤ ਕਢਾਉਣੀ ਜ਼ਰੂਰੀ ਆ।
ਹਾਂ, ਆਪਾਂ ਫਰਦ ਤੁਰਤ ਕਢਾ ਸਕਦੇ ਹਾਂ, ਪੁਰਾਣੀ ਪੁਰਾਣੀ ਫਰਦ ਤੇ ਰਜਿਸਟਰੀ ਕਰਾਉਣੀ ਨਹੀਂ ਚਾਹੀਦੀ।
ਠੀਕ ਆ, ਉੱਥੇ ਉਹ ਮਤਲਬ ਆਪਾਂ ਸੌ, ਦੋ ਸੌ, ਪੰਜ ਸੌ ਲਾਉਣ ਤੋਂ ਸੰਕੋਚ ਨਾ ਕਰੀਏ।
ਹਾਂ, ਸੰਕੋਚ ਨਹੀਂ ਕਰਨਾ ਚਾਹੀਦਾ ਤੁਰਤ।
ਠੀਕ ਆ, ਫਰਦ ਤੁਰਤੇ ਕਢਾਵੇ ਜਿੱਦੇ ਆਪਾਂ ਰਜਿਸਟਰੀ ਉਹਦੀ ਕਰਵਾਉਣੀ ਆ।
ਹਾਂ ਹਾਂ ਹਾਂ।
ਠੀਕ ਆ ਜੀ। ਮੇਰੀ ਇੱਕ ਰੂੜੀ, ਇੱਕ ਮਰਲਾ ਰੂੜੀ ਵਾਲੀ ਜ਼ਮੀਨ ਆ ਜਿਹੜੀ, ਕਹਿੰਦਾ ਮੇਰਾ ਤਾਇਆ ਵੇਚ ਗਿਆ ਤੇ ਡੈਡੀ ਮੇਰੇ ਹੈ ਨਹੀਂ, ਤੇ ਕੀ ਹੁਣ ਮੈਂ ਜਿਹੜਾ ਉਹ ਚੋਂ ਅੱਧਾ ਮਰਲਾ ਮੇਰਾ ਹਿੱਸਾ ਆਉਂਦਾ, ਉਹ ਮੈਂ ਕਿਵੇਂ ਲੈ ਸਕਦਾ?
ਹੂੰ।
ਤਾਇਆ ਹੁਣ ਜਵਾਬ ਦੇ ਰਿਹਾ।
ਨਹੀਂ, ਜਿਹੜੀ ਉਹ ਵੱਧ ਵੇਚ ਗਿਆ, ਉਹ ਜੋ taqseem ਕਰੋਗੇ ਜ਼ਮੀਨ 'ਚ ਵੱਧ ਮਿਲ ਜੂਗੀ।
ਠੀਕ ਹੈ ਜੀ।
ਜਿਹੜੀ ਜ਼ਮੀਨ ਦੀ ਜੋ taqseem ਕਰਨਗੇ, ਉਹਨਾਂ ਨੂੰ taqseem 'ਚ ਵੱਧ ਮਿਲ ਜੂ ਜ਼ਮੀਨ ਜੀ, ਅੱਧਾ ਮਰਲਾ ਜ਼ਮੀਨ 'ਚੋਂ ਬਾਹਰਲੀ 'ਚੋਂ ਵੱਧ ਮਿਲ ਜੂਗਾ।
ਹਾਂਜੀ। ਠੀਕ ਆ,
ਜਿਹੜੀ ਵੇਚ ਗਿਆ ਜਾਂ ਤਾਂ ਉਦੋਂ ਰੋਕਦੇ ਉਹਨੂੰ ਜੀ, ਜਦੋਂ ਉਹਦੇ ਡੈਡੀ ਜਿਉਂਦੇ ਸੀ ਉਸ ਟਾਈਮ ਰੋਕ ਦਿੰਦੇ, ਜਾਂ ਡੈਡੀ ਜੀ ਡੈਡੀ ਦੀ ਡੈਥ ਹੋਈ ਸੀ ਇਹ ਰੋਕਦੇ ਜੀ।
ਠੀਕ ਆ, ਠੀਕ ਆ, ਠੀਕ ਆ।
ਜਦੋਂ ਹੁਣ ਵਿਕ ਗਈ, ਉਹਨਾਂ ਨੇ ਖਰੀਦ ਲਈ, ਅੱਧਾ ਮਰਲੇ ਦਾ ਫਰਕ ਹੈ ਜੀ।
ਹਾਂਜੀ, ਅੱਧੇ ਅੱਧੇ ਦਾ ਫਰਕ ਆ।
ਹਾਂ
ਜੇ ਇੱਥੇ ਗੱਲ ਇੱਕ ਹੋਰ ਹੈ, ਜੇ ਮੰਨ ਲਓ ਸਪੋਜ਼ ਕਰੋ ਇਸ ਤੋਂ ਪਹਿਲਾਂ taqseem ਹੋਈ ਹੋਵੇ ਜੀ, ਫਿਰ ਇਹਦਾ ਹੱਲ ਜੀ?
ਹਾਂਜੀ। ਨਹੀਂ, ਜੇ taqseem ਹੋਊਗੀ ਫਿਰ ਤਾਂ ਵਿਕਦੀ ਨਹੀਂ, ਫਿਰ ਤਾਂ ਜਾਣੀ ਸਪੈਸ਼ਲ ਨੰਬਰ ਪੈ ਜਾਂਦੇ ਨੇ ਅੱਡ ਅੱਡ।
ਨਹੀਂ ਨਹੀਂ, ਜਿਵੇਂ ਆਪਾਂ ਕਹਿ ਰਹੇ ਹਾਂ ਵੀ ਜੇ ਰੂੜੀ ਦਾ ਵੇਚੀ ਆ ਬਾਅਦ ਚ, taqseem ਪਹਿਲਾਂ ਪੈ ਕੇ ਹਿੱਸੇ ਪੈ ਗਏ, ਤੁਹਾਨੂੰ ਦੋ ਕਿੱਲੇ, ਮੈਨੂੰ ਦੋ ਕਿੱਲੇ ਜਾਂ ਤੀਜੇ ਬੰਦੇ ਨੂੰ।
ਫਿਰ ਤਾਂ ਉਹ ਰੂੜੀ ਵੱਧ ਹਿੱਸਾ ਵਿਕਦੀ ਨਾ, ਰੂੜੀ ਫਿਰ ਤਾਂ ਦੋਵਾਂ ਦੇ ਨਾਂ ਰਹੂਗੀ। ਬਾਹਰਲੀ ਜ਼ਮੀਨ ਤਾਂ ਵੰਡੀ ਗਈ, ਰੂੜੀ ਤਾਂ ਦੋਵਾਂ ਨਾਂ ਪੈ ਗਈ, ਜੋ ਦੋਵਾਂ ਦੇ ਨਾਂ ਹੋਊਗੀ ਇੱਕ ਤਾਂ ਵੇਚ ਨਹੀਂ ਸਕਦਾ ਫਿਰ।
ਅੱਛਾ ਜੀ।
ਉਹ ਸਾਂਝੀ ਖੇਵਟ 'ਚ ਵੱਧ ਵਿਕੂ ਨਾ, ਜੋ ਸਾਂਝੀ ਖੇਵਟ।
ਅੱਛਾ, ਸਾਂਝੀ ਖੇਵਟ 'ਚ ਵੱਧ ਵਿਕੂਗੀ।
ਹਾਂ, ਜੇ ਸਾਂਝੀ ਖੇਵਟ 'ਚ ਰੂੜੀ ਖੜੀ ਹੈ ਉਸੇ ਟਾਈਮ ਵੱਧ ਵਿਕੂ, ਜੇ taqseem ਹੋਊਗੀ ਫਿਰ ਤਾਂ ਵੱਧ ਹੁਣ ਵਿਕਣ ਦਾ ਆਈਡੀਆ ਨਹੀਂ ਰਹਿੰਦਾ ਕੋਈ।
ਠੀਕ ਹੈ ਜੀ। ਕਹਿੰਦਾ ਸਾਂਝੀ ਖੇਵਟ ਵਿੱਚੋਂ ਮਾਲਕ ਬਣ ਗਏ ਪਰ girdavri ਨਹੀਂ, ਤੇ ਸਾਡੇ ਨਾਮ ਮਾਲਕੀ ਆ, ਦਸ ਕਨਾਲ ਅਸੀਂ ਹੁਣ ਕਿਵੇਂ ਲੈ ਸਕਦੇ ਹਾਂ ਇਹ?
ਦੇਖੋ, ਜੇ ਤਾਂ ਤੁਹਾਡਾ ਕਬਜ਼ਾ ਹੈਗੇ, girdavri ਹੈ ਨਹੀਂ, ਫਿਰ ਤਾਂ ਤੁਸੀਂ ਆਪਦੇ ਨਾਲ girdavri ਕਰਾ ਸਕਦੇ ਹੋ ਕਬਜ਼ੇ ਮੁਤਾਬਕ।
ਠੀਕ ਹੈ ਜੀ। ਹਾਂਜੀ। ਕਬਜ਼ੇ ਦੇ ਹਿਸਾਬ ਨਾਲ।
ਹਾਂ, ਜੇ ਤੁਹਾਡਾ ਕਬਜ਼ਾ ਹੀ ਨਹੀਂ ਹੈਗਾ ਫਿਰ ਤੁਹਾਡੇ ਨਾਲ girdavri ਕਾਹਦੀ ਹੋਊਗੀ ਜੀ?
ਠੀਕ ਹੈ ਜੀ। ਹਾਂਜੀ। ਹਾਂ, ਫੇਰ ਨਹੀਂ ਹੁੰਦੀ।
ਹਾਂ, ਜਦੋਂ ਆਪਾਂ ਜ਼ਮੀਨ ਖਰੀਦੀ ਹੈ, ਜੇ ਤਾਂ ਆਪਾਂ ਜੱਦੀ ਜਾਇਦਾਦ 'ਚ ਹਿੱਸੇਦਾਰ ਹਾਂ ਜੀ, ਫਿਰ ਤਾਂ ਆਪਣੀ ਜ਼ਮੀਨ ਹੁੰਦੀ ਹੈ, ਆਪਣੇ ਲਵੇ ਸਾਰਿਆਂ ਲਈ ਵੰਡ ਕੇ ਲਈ ਹੋਈ ਹੁੰਦੀ ਹੈ ਜੀ।
ਠੀਕ ਆ। ਹਾਂਜੀ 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 ਹਾਂ
ਅੱਛਾ, ਜੇ ਆਪਾਂ ਖਰੀਦੀ ਹੈ, ਖਰੀਦਣ ਵੇਲੇ ਕਬਜ਼ਾ ਨਹੀਂ ਲਿਆ, ਹੁਣ ਆਪਾਂ ਕਹਿੰਦੇ ਵੀ ਕਬਜ਼ਾ ਮਿਲਣਾ ਚਾਹੀਦਾ ਜੀ।
ਹਾਂਜੀ ਹਾਂਜੀ
ਜ਼ਮੀਨ ਖਰੀਦ ਲਈ, ਕਬਜ਼ਾ ਜਿਹੜੀ ਕਿ ਜੇ ਸਪੈਸ਼ਲ ਬੰਦਿਆਂ ਦੇ ਕਿਸੇ ਹੋਰ ਦੇ ਨਾਂ girdavri ਹੈ, ਫਿਰ ਤਾਂ ਉਹਦਾ ਕਬਜ਼ਾ ਮਿਲਣਾ ਹੀ ਨਹੀਂ ਜੀ।
ਫੇਰ ਨਹੀਂ ਮਿਲਣਾ ਉਹਦਾ। ਜਦੋਂ ਅਸੀਂ ਕੋਈ ਪਲਾਟ ਖਰੀਦਣਾ ਹੋਵੇ ਤਾਂ ਸਭ ਤੋਂ ਪਹਿਲਾਂ ਸਾਨੂੰ ਕਿਹੜੀ ਚੀਜ਼ ਦਾ ਧਿਆਨ ਰੱਖਣਾ ਜ਼ਰੂਰੀ ਆ?
ਹਾਂਜੀ। ਮੇਨ ਤਾਂ ਸ਼ਹਿਰ 'ਚ ਕੋਈ ਵੀ ਪ੍ਰੋਪਰਟੀ ਹੈ, ਜਦੋਂ ਆਪਾਂ ਖਰੀਦਦੇ ਹਾਂ, ਉਹਦਾ ਕਬਜ਼ਾ ਆਪਾਂ ਨੂੰ ਜ਼ਰੂਰੀ ਹੈ ਸਭ ਤੋਂ ਪਹਿਲਾਂ ਤਾਂ।
ਸਭ ਤੋਂ ਪਹਿਲੀ ਗੱਲ ਆ।
ਮੇਰਾ ਤਾਂ ਜਾਣੀ ਕਿ ਇਹ ਮੰਨਣਾ ਹੈ, ਮੇਰੀ ਆਪਦੀ ਸੋਚ ਹੈ ਇਹ, ਵੀ ਕਬਜ਼ੇ ਤੋਂ ਬਗੈਰ ਸ਼ਹਿਰ ਦੀ ਪ੍ਰੋਪਰਟੀ ਕੋਈ ਵੀ ਸਭ ਤੋਂ ਵੱਧ ਬੇਕਾਰ ਹੈ।
ਹੂੰ ਹੂੰ ਠੀਕ ਹੈ ਜੀ। ਠੀਕ ਹੈ ਜੀ।
ਕਿਉਂਕਿ ਜੇ ਤਾਂ ਹੁਣ ਅਪਰੂਵਡ ਕਲੋਨੀਆਂ 'ਚ ਜੀ, ਉੱਥੇ ਕੋਈ ਦਿੱਕਤ ਨਹੀਂ, ਉੱਥੇ ਪਲਾਟ ਪੈ ਕੇ ਰਜਿਸਟਰੀ ਹੋ ਗਈ, ਨੰਬਰ ਪੈ ਕੇ ਹੋ ਗਈ, ਉਹ ਪਲਾਟ ਆਪਾਂ ਜਦ ਮਰਜ਼ੀ ਉਹ ਤਾਂ ਕਬਜ਼ਾ ਲੈ ਸਕਦੇ ਹਾਂ, ਕੋਈ ਚੱਕਰ ਵਾਲੀ ਗੱਲ ਨਹੀਂ, ਉਹਦਾ ਮਿਲ ਵੀ ਜਾਊ ਆਪਾਂ ਨੂੰ।
ਹਾਂਜੀ। ਠੀਕ ਹੈ ਜੀ। ਠੀਕ ਆ।
ਪਰੰਤੂ ਜਿਹੜੀ ਅਨਪਰੂਵਡ ਕਲੋਨੀਆਂ 'ਚ ਆਪਾਂ ਜ਼ਮੀਨ ਖਰੀਦਦੇ ਹਾਂ, ਉਹ ਹਿੱਸੇ 'ਚ ਰਜਿਸਟਰੀਆਂ ਹੁੰਦੀਆਂ ਨੇ, ਉਹਦੀ ਕੱਲ੍ਹ ਨੂੰ ਆਪਾਂ ਨੂੰ ਕੋਈ ਨਿਸ਼ਾਨਦੇਹੀ ਨਹੀਂ, ਉਹਦਾ ਮੇਨ ਕਬਜ਼ਾ ਹੈ।
ਹਾਂਜੀ ਹਾਂ। ਠੀਕ ਆ। ਠੀਕ ਹੈ ਜੀ।
ਆਪਾਂ ਨੂੰ ਚਾਰ ਦੀਵਾਰੀ ਜ਼ਰੂਰ ਕਰਨੀ ਚਾਹੀਦੀ ਹੈ, ਚਾਹੇ ਤਾਰ ਮਾਰੋ, ਚਾਹੇ ਚਾਰ ਦੀਵਾਰੀ ਕਰੋ, ਚਾਹੇ ਕੁਛ ਵੀ ਕਰੋ, ਉਹਦਾ ਕਬਜ਼ਾ ਜ਼ਰੂਰੀ ਹੈ, ਸਭ ਤੋਂ ਵੱਡੀ ਗੱਲ ਹੈ ਇਹ।
ਕੁਛ ਵੀ ਕਰੋ। ਠੀਕ ਹੈ ਜੀ, ਠੀਕ। ਸਭ ਤੋਂ ਵੱਡੀ ਗੱਲ।
ਹਾਂ, ਇੱਕ ਜਾਣੀ ਕਿ ਜਿਹੜੇ ਬੰਦੇ ਨੇ ਵੇਚੀ ਹੈ, ਉਹਦੇ ਲੋਨ ਦੀ ਤਸੱਲੀ ਕਰਨੀ ਵੀ ਉਹਨੇ ਕੋਈ ਲੋਨ ਤਾਂ ਨਹੀਂ ਲਿਆ ਹੋਇਆ।
ਹਾਂਜੀ। ਠੀਕ ਆ।
ਇਹ ਨਾ ਹੋਵੇ ਕੱਲ੍ਹ ਨੂੰ ਉਹਨੇ ਕੋਈ ਲੋਨ ਲਿਆ ਹੋਇਆ, ਕਾਗਜ਼ਾਂ 'ਚ ਕਿਤੇ ਚੜ੍ਹਨ ਤੋਂ ਰਹਿ ਗਿਆ, ਅਤੇ ਕੱਲ੍ਹ ਨੂੰ ਉਹ ਲੋਨ ਜ਼ਮੀਨ ਬੈਂਕ ਵਾਲਿਆਂ ਨੇ ਜ਼ਮੀਨ ਤੋਂ ਵਸੂਲੀ ਕਰਨੀ ਹੈ।
ਠੀਕ ਹੈ ਜੀ।
ਜੇ ਆਪਾਂ ਨੇ ਖਰੀਦ ਲਈ ਤਾਂ ਆਪਾਂ ਜ਼ਿੰਮੇਵਾਰ ਹਾਂ, ਖਰੀਦਦਾਰ।
ਠੀਕ।
ਵੇਚ ਕੇ ਜਿਹੜਾ ਬੰਦਾ ਵਗ ਗਿਆ, ਕੱਲ੍ਹ ਨੂੰ ਲੋਨ ਨਹੀਂ ਭਰਦਾ ਤਾਂ ਆਪਾਂ ਨੂੰ ਭਰਨਾ ਪੈਣਾ ਉਹ।
ਆਪਾਂ ਠੀਕ ਆ।
ਇਹ ਚੀਜ਼ਾਂ ਦੀਆਂ ਤਸੱਲੀਆਂ ਕਰਨੀਆਂ ਜ਼ਰੂਰੀ ਨੇ।
ਇਹ ਚੀਜ਼ਾਂ ਜ਼ਰੂਰੀ ਨੇ ਜੀ। ਇਹ ਕਹਿੰਦੇ ਪਿੰਡਾਂ ਦੀ ਜ਼ਮੀਨ ਤੇ ਸ਼ਹਿਰਾਂ ਦੀ ਜ਼ਮੀਨ ਵਿੱਚ ਅੰਤਰ ਕਿਉਂ ਹੋ ਵੀ ਜਾਂਦਾ ਵਾ?
ਪਿੰਡਾਂ ਦੀਆਂ ਜ਼ਮੀਨਾਂ ਬਹਿੰਦੜ ਨੇ ਜੀ, ਸ਼ਹਿਰ ਦੀਆਂ ਜ਼ਮੀਨਾਂ 'ਚ ਆਬਾਦੀ ਹੋ ਜਾਂਦੀ, ਰਿਹਾਇਸ਼ ਹੋ ਜਾਂਦੀ ਹੈ ਉੱਥੇ, ਉਹ ਜਾਣੀ ਕਿ ਕਮਰਸ਼ੀਅਲ ਵੀ ਹੁੰਦੀ ਹੈ, ਦੁਕਾਨਾਂ ਵਾਲੀ ਵੀ ਹੁੰਦੀ ਹੈ, ਰਿਹਾਇਸ਼ੀ ਵੀ ਹੁੰਦੀ ਹੈ ਜੀ, ਉਹਨਾਂ ਦੀ ਆਪੇ ਕੀਮਤ ਵੱਧਦੀ ਹੈ ਜੀ।
ਠੀਕ ਹੈ ਜੀ। ਠੀਕ ਆ। ਦੁਕਾਨਾਂ ਵਾਲੇ ਹੋ ਜਾਂਦੇ ਆ। ਠੀਕ ਹੈ ਜੀ।
ਸ਼ਹਿ ਪਿੰਡਾਂ ਵਾਲੀ ਜ਼ਮੀਨ 'ਚ ਬਹਿੰਦੜ ਖੇਤੀ ਕਰਕੇ ਉੱਥੇ ਜ਼ਮੀਨਾਂ ਦੀ ਕੀਮਤ ਘੱਟ ਹੁੰਦੀ ਹੈ।
ਠੀਕ ਹੈ ਜੀ। ਇੱਕ ਇੰਤਕਾਲ ਦਾ ਮਤਲਬ ਕੀ ਹੈ? ਇਹ ਕਰਵਾਉਣਾ ਕਿੰਨਾ ਕੁ ਜ਼ਰੂਰੀ ਹੈ? ਜਿਵੇਂ ਅਸੀਂ ਕਹਿ ਦਿੰਦੇ ਵੀ ਚਾਲੀ ਸਾਲ ਹੋ ਗਏ ਸਾਨੂੰ ਜ਼ਮੀਨ ਲਈ ਨੂੰ, ਅਸੀਂ ਇੰਤਕਾਲ ਨਹੀਂ ਕਰਾਇਆ, ਵੀਹ ਸਾਲ ਹੋ ਗਏ, ਪੰਦਰਾਂ ਸਾਲ ਹੋ ਗਏ।
ਦੇਖੋ, ਹੁਣ ਤਾਂ ਜਿਹੜੀ ਸਰਕਾਰ ਦੀਆਂ ਜਿਹੜੀਆਂ ਸਕੀਮਾਂ ਨੇ, ਉਹਦੇ ਮੁਤਾਬਕ ਪੱਚੀ ਦਿਨਾਂ 'ਚ, ਤੀਹ ਦਿਨਾਂ ਤੋਂ ਪਹਿਲਾਂ ਪਹਿਲਾਂ ਇੰਤਕਾਲ ਹੋ ਜਾਂਦਾ ਜੀ।
ਠੀਕ ਹੈ ਜੀ।
ਪਹਿਲਾਂ ਜਿਹੜੇ ਪੁਰਾਣੇ ਕਈ ਵਾਰੀ ਇੰਤਕਾਲ ਨਹੀਂ ਹੁੰਦੇ ਸੀ, ਉਹ ਕਈ ਵਾਰੀ ਗੌਰ ਹੀ ਨਹੀਂ ਕਰਦੇ ਸੀ ਉਦੋਂ, ਜਾਣੀ ਕਿ ਮੌਕੇ 'ਤੇ ਜਾਣੀ ਕਿ ਜਿਹੜਾ ਬੰਦਾ ਵੇਚਣ ਵਾਲਾ ਉਹਦਾ ਮੁਖਤਿਆਰਨਾਮਾ ਵੀ ਹੁੰਦਾ ਸੀ, ਅਤੇ ਉਹ ਖਰੀਦਦਾਰ ਅਤੇ ਵੇਚਣ ਵਾਲੇ ਦੋਵੇਂ ਹਾਜ਼ਰ ਹੁੰਦੇ ਸੀ ਤਾਂ ਇੰਤਕਾਲ ਹੁੰਦਾ ਹੁੰਦਾ।
ਹਾਂਜੀ ਹਾਂਜੀ ਹਾਂ। ਤਾਂ ਹੁੰਦਾ ਸੀ।
ਹੁਣ ਤਾਂ ਜਿਹੜਾ ਰਜਿਸਟਰਡ ਵਾਕਾ ਹੋ ਗਿਆ, ਉਹਦਾ ਇੰਤਕਾਲ ਵੈਸੇ ਹੋ ਜਾਂਦੇ ਨੇ, ਹੁਣ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ।
ਠੀਕ ਆ।
ਪਰੰਤੂ ਪਹਿਲਾਂ ਜੇ ਨਹੀਂ ਕਰਾਏ ਹੋਏ ਸੀ ਕਿਸੇ ਦੇ, ਉਹ ਕਰਾਉਣੇ ਪਹਿਲਾਂ ਜ਼ਰੂਰੀ ਵੀ ਹੁੰਦੇ ਸੀ ਬਹੁਤ, ਕਿਉਂਕਿ ਜੇ ਹੁਣ ਆਪਾਂ ਇੰਤਕਾਲ ਨਹੀਂ ਕਰਾਉਂਦੇ, ਉਹ ਬੰਦਾ ਦੁਬਾਰੇ ਰਜਿਸਟਰੀ ਕਿਸੇ ਨੂੰ ਕਰਾ ਦਿੰਦਾ, ਉਹ ਕੇਸ ਦੀ ਜੜ ਬਣ ਜਾਂਦੇ ਨੇ ਜੀ।
ਠੀਕ ਹੈ ਜੀ। ਹਾਂਜੀ। ਹੂੰ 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 ਹੂੰ।
ਹੁਣ ਇੱਕ ਚੀਜ਼ ਦੇ ਦੋ ਮਾਲਕ ਬਣ ਗਏ, ਜਿਹਨੇ ਰਜਿਸਟਰੀ ਪਹਿਲਾਂ ਕਰਾ ਰੱਖੀ ਹੈ ਉਹ ਵੀ ਮਾਲਕ ਬਣ ਗਿਆ, ਉਸ ਤੋਂ ਬਾਅਦ ਦੁਬਾਰੇ ਕਿਸੇ ਹੋਰ ਬੰਦੇ ਨੂੰ ਵੇਚਤੀ, ਉਹ ਵੀ ਮਾਲਕ ਬਣ ਗਿਆ, ਫਿਰ ਆਪਸ 'ਚ ਦੋ ਬੰਦਿਆਂ ਦੇ ਲੜਾਈ ਝਗੜੇ ਹੋਣ ਦਾ ਖਤਰਾ ਹੋ ਜਾਂਦਾ।
ਸਹੀ ਗੱਲ ਆ। ਉਹ ਵੀ ਮਾਲਕ ਬਣ ਗਿਆ। ਖਤਰਾ।
ਇਸ ਕਰਕੇ ਇੰਤਕਾਲ ਕਰਾਉਣਾ ਜ਼ਰੂਰੀ ਹੁੰਦਾ ਹੈ, ਇੰਤਕਾਲ ਕਰਾ ਲੈਣਾ ਚਾਹੀਦਾ।
ਠੀਕ ਹੈ।
ਇੱਕ ਕਹਿੰਦੇ ਉੱਨੀ ਸੌ ਇਕਿਆਸੀ ਦੀ ਰਜਿਸਟਰੀ ਆ ਤੇ ਹੁਣ ਇੰਤਕਾਲ ਕਿਵੇਂ ਹੋ ਗਿਆ? ਜਿਹੜਾ ਮਾਲਕ ਸਵਰਗ, ਜਿਹਨੇ ਜ਼ਮੀਨ ਜਦੋਂ ਜ਼ਮੀਨ ਖਰੀਦੀ ਦੀ, ਉਹ ਸਵਰਗਵਾਸ ਹੋ ਗਿਆ, ਪਰ ਕਹਿੰਦੇ ਬੱਚੇ ਸਹਿਮਤ ਨੇ।
ਜੇ ਸਹਿਮਤ ਨੇ ਬੱਚੇ ਫਿਰ ਇੰਤਕਾਲ ਹੋ ਸਕਦਾ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਬੱਚਿਆਂ ਦੀ ਉਹ ਹਾਜ਼ਰੀ ਪਾ ਲੂਗਾ ਤਹਿਸੀਲਦਾਰ ਵੀ ਹਾਂ ਇਹਨਾਂ ਨੇ ਆ ਕੇ ਬਿਆਨ ਦਿੱਤਾ, ਉਹਨਾਂ ਦਾ ਨਾਲ ਐਫੀਡੇਵਿਟ ਲਾ ਲੈਣਗੇ ਵੀ ਇਹਨਾਂ ਨੇ ਬਿਆਨ ਦਿੱਤਾ ਵੀ ਸਾਡਾ ਪਿਤਾ ਵੇਚ ਗਿਆ ਸੀ, ਇਹਦਾ ਇਹਨਾਂ ਦਾ ਇੰਤਕਾਲ ਹੋ ਜਾਏ, ਸਾਨੂੰ ਕੋਈ ਇਤਰਾਜ਼ ਨਹੀਂ।
ਠੀਕ ਹੈ ਜੀ। ਠੀਕ ਆ। ਠੀਕ ਹੈ ਜੀ। ਹੁਣ ਇੱਥੇ ਤਾਂ ਬੱਚੇ ਸਹਿਮਤ ਨੇ ਜੀ।
ਹਾਂ,
ਕਈ ਕੇਸ ਇਦਾਂ ਦੇ ਆਉਂਦੇ ਨੇ ਆਪਣੇ ਕੋਲ ਵੀ ਉਹਨਾਂ ਦੇ ਵਿੱਚ ਉਹ ਬੰਦਾ ਸਵਰਗਵਾਸ ਹੋ ਗਿਆ ਜਿਹਨੇ ਕਰਾਇਆ ਤੇ ਬੱਚੇ ਸਹਿਮਤ ਨਹੀਂ ਹੋ ਰਹੇ।
ਬੱਚੇ ਸਹਿਮਤ ਨਹੀਂ ਹੈਗੇ ਫਿਰ ਕੋਰਟ 'ਚ ਕੇਸ ਪਾਉਣਾ ਪਊਗਾ ਜੀ, ਅਦਾਲਤੀ ਸਿਵਲ ਕੋਰਟ ਦਾ ਕੇਸ ਬਣ ਜੂ ਜੀ, ਗਿੱਲਾ ਪੀਣਾ ਪਊ।
ਉਹ ਤਾਂ ਫਿਰ ਗਿੱਲਾ ਵੀਣਾ ਹੀ ਬਹੁਤ ਆ।
ਵੈਸੇ ਇੰਤਕਾਲ ਉਹ ਉਸ ਟਾਈਮ ਜਿਹੜਾ ਇਕਿਆਸੀ ਦੀ ਰਜਿਸਟਰੀ ਦਾ ਇੰਤਕਾਲ ਨਹੀਂ ਕਰਾਇਆ ਅਗਲੇ ਨੇ, ਜਿਹੜਾ ਇਕਿਆਸੀ ਤੋਂ ਲੈ ਕੇ ਹੁਣ ਤੱਕ ਸੁੱਤਾ ਰਿਹਾ ਜੀ, ਉਹਦਾ ਹੱਲ ਕੀ ਹੈ ਜੀ?
ਹੂੰ। ਹੱਲ ਕੀ ਆ? ਠੀਕ ਆ, ਹੱਲ ਨਹੀਂ ਕੋਈ ਹੈਗਾ।
ਜਿਹੜਾ ਸੁੱਤੀ ਰਹੂਗਾ ਉਹਦਾ ਹੱਲ ਵੀ ਨਹੀਂ ਕੋਈ ਜੀ।
ਠੀਕ। ਲੋਕ ਵਿਦੇਸ਼ ਵਿੱਚ ਬੈਠੇ ਨੇ, ਕਿਸੇ ਵੀ ਕੰਟਰੀ ਦੀ ਗੱਲ ਕਰਦੇ ਹਾਂ ਆਪਾਂ, ਉਹਨਾਂ ਨੂੰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਕਿ ਕੱਲ੍ਹ ਨੂੰ ਜਦੋਂ ਪੰਜ ਜਾਂ ਦਸ ਸਾਲਾਂ ਬਾਅਦ ਆਉਣ, ਕਈ ਵਾਰੀ ਆਪਾਂ ਨੂੰ ਫੋਨ ਆਉਂਦੇ ਨੇ ਜਾਂ ਮੈਸੇਜ ਆਉਂਦੇ ਨੇ ਕਿ ਬਾਈ ਜੀ ਅਸੀਂ ਪਿੱਛੋਂ ਗਏ, ਸਾਡੇ ਕਿਸੇ ਬੰਦੇ ਨੇ ਅੱਧਾ ਕਿੱਲਾ ਜ਼ਮੀਨ 'ਤੇ ਕਬਜ਼ਾ ਕਰ ਲਿਆ।
ਹਾਂਜੀ, ਜ਼ਮੀਨ ਤੇ ਕਬਜ਼ਾ ਕਰ ਰਹੇ, ਦੇਖੋ ਮਾਲਕੀ ਤਾਂ ਉਹਨਾਂ ਦੀ ਹੈਗੀ ਹੈ ਨਾ, ਉਹਨਾਂ ਦੀ ਮਾਲਕੀ ਕਿਵੇਂ ਧੋ ਲੂ ਅਗਲਾ ਜੀ?
ਹਾਂ, ਮਾਲਕੀ ਤਾਂ ਨਹੀਂ ਧੋ ਸਕਦਾ।
ਦੇਖੋ ਜਦੋਂ ਪਤਾ ਕੀ ਹੈ, ਇੱਥੇ ਇਹ ਫਰਕ ਪੈਂਦਾ ਹੈ, ਜਦੋਂ ਹੁਣ ਉਹ ਬੰਦੇ ਬਾਹਰ ਭੱਗ ਗਏ, ਕਿਸੇ ਨੂੰ ਜ਼ਮੀਨ ਦੇ ਗਏ, ਉਹਨਾਂ ਦੀ ਜ਼ਮੀਨਾਂ ਦੀਆਂ ਗਿਰਦੌਰੀਆਂ ਕਰਾ ਕੇ ਲੋਕ ਕਬਜ਼ੇ ਕਰਕੇ ਬਹਿ ਜਾਂਦੇ ਨੇ।
ਹਾਂਜੀ। ਹਾਂਜੀ ਹਾਂ।
ਉਹ ਆਪਦੇ ਤਸੱਲੀ ਵਾਲੇ ਬੰਦੇ ਨੂੰ ਹੀ ਜ਼ਮੀਨਾਂ ਸਮਾ ਕੇ ਜਾਣ ਜਿਹਤੇ ਉਹਨਾਂ ਦਾ ਮਨ ਖੜਦਾ ਹੈ।
ਠੀਕ ਆ।
ਉਹ ਉਸ ਟਾਈਮ ਦੇਖਣਾ ਜ਼ਰੂਰੀ ਹੈ ਜਿਨ੍ਹਾਂ ਨੂੰ ਜ਼ਮੀਨ ਸੌਂਪ ਕੇ ਜਾਂਦੇ ਨੇ ਵੀ ਕੱਲ੍ਹ ਨੂੰ ਇਹ ਬੰਦਾ ਬੇਈਮਾਨ ਤਾਂ ਨਹੀਂ ਹੋਊਗਾ।
ਹਾਂਜੀ ਹਾਂ।
ਉਹੋ ਜਿਹੇ ਬੰਦੇ ਨੂੰ ਨਾ ਦੇ ਕੇ ਜਾਣ ਵੀ ਉਹ ਬੰਦਾ ਬੇਈਮਾਨ ਹੋ ਕੇ ਗਿਰਦੌਰੀਆਂ ਕਰਾ ਜੇ, ਕੱਲ੍ਹ ਨੂੰ ਕਹਿੰਦੇ ਮੈਂ ਛੱਡਦਾ ਹੀ ਨਹੀਂ ਹੈਗਾ ਜੀ।
ਠੀਕ ਆ।
ਦੇਖੋ ਇਹ ਚੀਜ਼ਾਂ ਦਾ ਬਹੁਤ ਧਿਆਨ ਰੱਖਣਾ ਜ਼ਰੂਰੀ ਹੈ, ਆਪਦੇ ਫੇਥ ਵਾਲੇ ਬੰਦਿਆਂ ਨੂੰ, ਆਪਦੇ ਖਾਸ ਬੰਦਿਆਂ ਨੂੰ ਹੀ ਜ਼ਮੀਨ ਦੇ ਕੇ ਜਾਣ।
ਠੀਕ ਆ ਜੀ। ਇੱਕ ਵੀਰ ਕਹਿੰਦਾ ਕਹਿੰਦਾ ਮੈਂ ਵੀਹ ਸਾਲ ਤੋਂ ਇੱਕੋ ਇੱਕੋ ਬੰਦੇ ਨੂੰ ਠੇਕੇ ਤੇ ਜ਼ਮੀਨ ਦੇ ਰਿਹਾ ਤੇ ਮੈਂ ਹੈਗਾ ਕੈਨੇਡਾ 'ਚ, ਵੀਹ ਕਿੱਲੇ ਮੇਰੇ ਜ਼ਮੀਨ ਦੇ ਨੇ, ਤੇ ਅਗਰ ਕੱਲ੍ਹ ਨੂੰ ਮੈਂ ਕੋਈ ਫਿਊਚਰ ਦੇ ਵਿੱਚ ਮੈਨੂੰ ਕੋਈ ਇੱਦਾਂ ਦੀ ਕੋਈ ਦਿੱਕਤ ਤਾਂ ਨਹੀਂ ਆ ਸਕਦੀ?
ਹਾਂ, ਦੇਖੋ ਦਿੱਕਤ ਤਾਂ ਉਹੀ ਮਨ ਖੜਨ ਦੀ ਗੱਲ ਹੈ ਜੀ, ਤਸੱਲੀ ਦੀ ਗੱਲ ਹੈ।
ਠੀਕ ਹੈ ਜੀ।
ਜੋ ਬੰਦੇ ਨੇ ਵੀਹ ਸਾਲਾਂ 'ਚ ਨਹੀਂ ਕੁਛ ਕੀਤਾ, ਹੁਣ ਕੀ ਕਰੂਗਾ? ਦੇਖੋ ਜੋ ਤੇ ਮਤਲਬ ਦਾ ਬੰਦਾ ਸਹੀ ਹੈ ਨਾ, ਉਹਦੀ ਤਸੱਲੀ ਕਰੋ ਵੀ ਉਹ ਇੱਕ ਅੱਧੀ ਵਾਰੀ ਦੇਖ ਲਓ ਵੀ ਮੈਂ ਜੇ ਕਿਸੇ ਨੂੰ ਹੋਰ ਨੂੰ ਠੇਕੇ ਤੇ ਦੇ ਦਾਂ ਤੈਨੂੰ ਕੋਈ ਇਤਰਾਜ਼ ਤਾਂ ਨਹੀਂ?
ਹਾਂਜੀ।
ਜੇ ਉਹ ਕਹਿੰਦਾ ਮੈਨੂੰ ਕੋਈ ਇਤਰਾਜ਼ ਨਹੀਂ, ਫਿਰ ਉਹ ਬੰਦਾ ਬੇਈਮਾਨ ਨਹੀਂ ਹੋਊਗਾ ਜੀ।
ਠੀਕ। ਠੀਕ ਆ। ਅੱਛਾ, ਜੇ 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 ਉਹਨੂੰ ਕੋਈ ਨਹੀਂ ਹੋਊਗਾ।
ਹਾਂ, ਤਸੱਲੀ ਕਰਨ ਦਾ ਕੋਈ ਨੱਕ ਨਹੀਂ ਹੈ, ਡਰ ਨਹੀਂ ਹੈ, ਆਪਾਂ ਨੂੰ ਕਰ ਲੈਣੀ ਚਾਹੀਦੀ ਹੈ ਤਸੱਲੀ।
ਠੀਕ ਆ। ਠੀਕ ਆ। ਮਤਲਬ ਇਹਦੇ ਵਿੱਚ ਇੱਕ ਲੋਕਾਂ ਦਾ ਉਰੇ ਹੋਰ ਵੀ ਡਾਊਟ ਹੈਗਾ, ਕਹਿੰਦੇ ਅਸੀਂ ਵੀ ਸਾਨੂੰ ਬੰਦਾ ਦੋ ਸਾਲਾਂ ਬਾਅਦ, ਤਿੰਨ ਸਾਲਾਂ ਬਾਅਦ ਬੰਦਾ ਬਦਲਣਾ ਜ਼ਰੂਰੀ ਹੈ ਜਾਂ ਇੱਕ?
ਨਹੀਂ ਬਦਲਣਾ, ਦੇਖੋ ਮੇਰੀ ਗੱਲ ਸੁਣ, ਬਦਲਣਾ ਨਾ ਬਦਲਣ ਨਾਲ ਕੋਈ ਫਰਕ ਨਹੀਂ ਹੈ ਜੀ।
ਠੀਕ ਹੈ ਜੀ।
ਬੰਦੇ ਤੇ ਡਿਪੈਂਡ ਕਰਦਾ ਵੀ ਜਿਹਨੂੰ ਆਪਾਂ ਜ਼ਮੀਨ ਦੇ ਰਹੇ ਹਾਂ ਉਹ ਤੇ ਆਪਣਾ ਕਿੰਨਾ ਕੁ ਮਨ ਖੜਦਾ, ਕਿੰਨਾ ਕੁ ਬੰਦਾ ਸਹੀ ਹੈ ਉਹ।
ਕਿੰਨਾ ਕੁ ਮਨ ਕਰ ਰਿਹਾ। ਠੀਕ ਹੈ ਜੀ।
ਹੁਣ ਬਦਲਤੀ ਆਪਾਂ ਨੇ, ਬਦਲ ਕੇ ਇਹੋ ਜਿਹੇ ਬੰਦੇ ਲਈ ਬਾਗੀ ਸਪੋਜ਼ ਕਰੋ ਕੱਲ੍ਹ ਨੂੰ ਉੱਥੇ ਕਹੇ ਮੈਂ ਤਾਂ ਜ਼ਮੀਨ ਨਹੀਂ ਛੱਡਦਾ ਜੀ, ਮੈਂ ਤਾਂ ਮੈਂ ਬਾਨਾ ਮੈਂ ਨਹੀਂ ਤੇ ਛੱਡਦਾ ਹੈਗਾ, ਉੱਥੇ ਫਿਰ ਦਿੱਕਤ ਹੀ ਦਿੱਕਤਾਂ ਨੇ ਜੀ।
ਹਾਂ। ਹੂੰ ਹੂੰ ਹੂੰ।
ਬਦਲ ਕੇ ਕੀ ਕਰਾਂਗੇ?
ਦਿੱਕਤ ਹੀ ਦਿੱਕਤ। ਠੀਕ ਹੈ ਜੀ। ਠੀਕ ਠੀਕ।
ਇਹ ਤਾਂ ਆਪਣੀ ਤਸੱਲੀ ਪਹਿਲਾਂ ਇਹ ਕਰੋ ਵੀ ਬੰਦਾ ਸਹੀ ਹੈ ਜਿਹੜੇ ਨੂੰ ਆਪਾਂ ਜ਼ਮੀਨ ਦੇ ਰਹੇ ਹਾਂ, ਕੱਲ੍ਹ ਨੂੰ ਆਪਣੀ ਜ਼ਮੀਨ ਤਾਂ ਨਹੀਂ ਦੱਬੂਗਾ।
ਠੀਕ ਆ। ਹੂੰ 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 ਹੂੰ।
ਚਲੋ ਸਰ, ਧੰਨਵਾਦ ਜੀ। ਤਾਂ ਅਸੀਂ ਤੁਹਾਡਾ ਵੀ ਦੋਸਤੋ ਧੰਨਵਾਦ ਕਰਦੇ ਹਾਂ, ਸਰ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਆਪਣਾ ਕੀਮਤੀ ਸਮਾਂ ਆਪਾਂ ਨੂੰ ਦੇ ਰਹੇ ਨੇ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਇਹ ਵੀਡੀਓ ਕਿੱਥੇ ਕਿੱਥੇ ਪਹੁੰਚੀ ਆ, ਦੇਸ਼ ਵਿਦੇਸ਼, ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਤੇ ਬੈਠੇ ਹੋ ਤਾਂ ਐਂਡ ਤੇ ਸਾਨੂੰ ਇੱਕ ਮੈਸੇਜ ਜ਼ਰੂਰ ਲਿਖ ਦਿਆ ਕਰੋ ਕਿ ਸਾ ਤੁਹਾਡੀ ਵੀਡੀਓ ਅਸੀਂ ਇਸ ਪਿੰਡ ਤੋਂ, ਸ਼ਹਿਰ ਤੋਂ, ਇਸ ਕੰਟਰੀ ਤੋਂ ਦੇਖ ਰਹੇ ਹਾਂ, ਤਾਂ ਕਿ ਸਾਨੂੰ ਹੌਸਲਾ ਹੋਵੇ ਕਿ ਆਪਣੀ ਵੀਡੀਓ ਕਿੱਥੇ ਕਿੱਥੇ ਜਾ ਰਹੀ ਹੈ। ਮਿਲਦੇ ਹਾਂ ਹੋਰ ਨਵੇਂ ਸਵਾਲਾਂ ਦੇ ਨਾਲ, ਤਦ ਤੱਕ ਦਿਓ ਇਜਾਜ਼ਤ। ਤੁਹਾਡਾ ਵੀ ਤੇ ਸਰ ਦਾ ਇੱਕ ਵਾਰ ਫਿਰ ਤੋਂ ਤਹਿ ਦਿਲੋਂ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ, ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ ਧੰਨਵਾਦ।